ਮਾਂ ਖੇਡ ਕਬੱਡੀ ਨੂੰ ਪੰਜਾਬ ਦੀ ਮਾਂ ਏ, ਮਾਂ ਖੇਡ ਹੈ, ਤੇ ਅੱਜ ਮਾਂ ਖੇਡ ਕਬੱਡੀ ਨੂੰ ਕਿੱਥੇ ਖੜਾ ਦੇਖਦੇ ਹੋ ਪੰਜਾਬ ਦੇ?
ਅੱਜ ਦਾ ਜੇ ਟਾਈਮ ਦੇਖੀਏ ਤਾਂ ਸਾਡੀ ਜਿਹੜੀ ਮਾਂ ਖੇਡ ਕਬੱਡੀ ਦੀ ਆਪਾਂ ਗੱਲ ਕਰ ਰਹੇ ਹਾਂ, ਬਹੁਤ ਮਾੜੇ ਹਾਲਾਤ 'ਚੋਂ ਗੁਜ਼ਰ ਰਹੀ ਹੈ। ਅੱਜ ਦਾ ਜਿਹੜਾ ਮਾਹੌਲ ਹੋ ਗਿਆ, ਹਿੰਮਤ ਨਹੀਂ ਪੈਂਦੀ ਵੀਰੇ ਕਿ ਅਸੀਂ ਪਲੇਅਰਾਂ ਨੂੰ ਲਿਜਾ ਕੇ ਗਰਾਊਂਡਾਂ 'ਚ ਖੇਡੀਏ। ਜਿੱਦਾਂ ਹੁਣ ਗਰਾਊਂਡਾਂ 'ਚ ਵੜ ਕੇ ਪਲੇਅਰਾਂ ਨੂੰ ਸ਼ਰੇਆਮ ਗੋਲੀ ਮਾਰੀ ਜਾਂਦੀ ਹੈ। ਜਿਹੜੀ ਪੋਲੀਟਿਕਸ ਹਾਵੀ ਹੋ ਗਈ ਹੈ, ਉਹਨੂੰ ਦੇਖ ਕੇ ਬੜਾ ਅਫਸੋਸ ਹੁੰਦਾ ਕਿ ਇਹ ਉਹੀ ਸਾਡਾ ਪੰਜਾਬ ਹੈ ਜਿਹਦੇ 'ਚ ਅਸੀਂ ਆਪਣੇ ਆਜ਼ਾਦੀ ਨਾਲ ਆਪਣੇ ਗਰਾਊਂਡਾਂ 'ਚ ਆਪਣੀ ਮਾਂ ਖੇਡ ਕਬੱਡੀ ਨਹੀਂ ਖੇਡ ਸਕਦੇ।
ਜੀ।
ਅਤੇ ਬੜੇ ਦੁੱਖ ਦੀ ਗੱਲ ਆ ਕਿ ਸਰਕਾਰਾਂ ਵੀ ਇਹਦੇ 'ਤੇ ਧਿਆਨ ਨਹੀਂ ਦੇ ਰਹੀਆਂ।
ਇੱਕ ਇੱਕ ਰੇਡ ਤੇ ਜਿਹੜੇ ਨੇ ਉਹ 5-5 6-6 ਰੁਪਈਏ ਲੱਖ ਰੁਪਈਏ ਲੱਗਦੇ ਨੇ, ਲੱਖਾਂ ਦੀਆਂ ਰੇਡਾਂ ਪੈਂਦੀਆਂ, ਲੱਖਾਂ ਦੇ ਜੱਫੇ, ਪਰ ਅੱਜ ਇਸ ਤਰੀਕੇ ਦੇ ਨਾਲ ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਕਬੱਡੀ ਦੇ ਕੀ ਕਾਰਨ?
ਭਾਅ ਜੀ, ਇਹਦੇ 'ਚ ਪੋਲੀਟਿਕਸ ਬਹੁਤ ਹਾਵੀ ਹੋ ਗਈ। ਇੱਕ ਜਿਹੜਾ ਸਭ ਤੋਂ ਵੱਡਾ ਕਾਰਨ ਇਹਦਾ ਮੈਨੂੰ ਲੱਗਦਾ, ਨਸ਼ੇ ਵੀ ਕਿਤੇ ਨਾ ਕਿਤੇ ਸਾਡੀ ਮਾਂ ਖੇਡ ਕਬੱਡੀ 'ਤੇ ਹਾਵੀ ਹੋ ਗਏ।
ਜਿਸ ਤਰੀਕੇ ਦੇ ਨਾਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਬਹੁਤ ਸੁਪਰਸਟਾਰ ਖਿਡਾਰੀ ਸੀਗੇ ਹਨਾ, ਉਹਨਾਂ ਦੀ ਅਚਾਨਕ ਜਿਹੜੀ ਆ ਹਾਰਟ ਅਟੈਕ ਦੇ ਨਾਲ ਮੌਤ ਹੁੰਦੀ ਆ, ਖੇਡ ਤੋਂ ਆਉਂਦੇ ਆ, ਇੱਕੋ ਦਮ ਸੁੱਤੇ ਪਿਆਂ ਦਾ ਪਤਾ ਨਹੀਂ ਲੱਗਦਾ ਕਿ ਸੁੱਤੇ ਪਏ ਰਹਿ ਜਾਂਦੇ ਹਨਾ, ਕਈ ਵਾਕਿਏ ਇੱਦਾਂ ਦੇ ਹੋ ਗਏ ਨੇ। ਉਸ 'ਤੇ ਵੀ ਲੱਖੇ ਸਿਧਾਣੇ ਨੇ ਟਿੱਪਣੀ ਕੀਤੀ ਹੈ, ਕਹਿੰਦੇ ਉਹਨਾਂ ਦਾ ਹੀ ਨਤੀਜਾ ਹੈ।
ਕਿਤੇ ਨਾ ਕਿਤੇ ਨਸ਼ਾ ਸਾਨੂੰ ਨੁਕਸਾਨ ਤਾਂ ਕਰਦਾ ਹੀ ਹੈ ਨਾ। ਜਦ ਤੁਸੀਂ ਨਸ਼ਾ ਕਰਕੇ ਖੇਡੋਗੇ, ਉਹ ਤੁਹਾਡੀ ਇੱਕ ਥੋੜ੍ਹੇ ਟਾਈਮ ਲਈ ਤੁਹਾਡੀ ਤਾਕਤ ਹੈ ਜਿਹੜੀ ਉਹਦੇ 'ਚ ਵਾਧਾ ਕਰੂਗਾ, ਉਹ ਤੋਂ ਬਾਅਦ ਉਹ ਨੁਕਸਾਨ ਹੀ ਕਰੂਗਾ। ਤੁਹਾਡੇ ਬੋਡੀ ਆਰਗਨ ਫੇਲ ਹੋ ਜਾਣਗੇ, ਹਾਰਟ ਅਟੈਕ ਦੀ ਪ੍ਰੋਬਲਮ ਉਹਦੇ ਨਾਲ ਹੋ ਸਕਦੀ ਹੈ। ਔਰ ਇਹ ਗੱਲ ਠੀਕ ਹੈ, ਨਸ਼ਾ ਨੁਕਸਾਨ ਜ਼ਰੂਰ ਪਹੁੰਚਾਉਂਦੇ ਆ।
ਸਭ ਲੱਗਦਾ ਕਿ ਜੇ ਜਿੱਦਾਂ ਦੇ ਹਾਲਾਤ ਹੁਣ ਬਣ ਗਏ ਨੇ ਹਨਾ, ਕਈ ਕਬੱਡੀ ਖਿਡਾਰੀਆਂ ਦੀ ਜਿਹੜੀ ਸ਼ਰੇਆਮ ਗੋਲੀ ਮਾਰ ਕੇ ਕਤਲ ਕੀਤਾ ਜਾਂਦਾ, ਤਾਂ ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਮਾਪੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਵਿਚਾਰ ਹੈਗਾ ਕਿ ਬੱਚਿਆਂ ਨੂੰ ਗਰਾਊਂਡ ਤੱਕ ਨਾ ਜਾਣ ਦੇਈਏ।
ਬਿਲਕੁਲ ਸਰ, ਮਾਪਿਆਂ ਨੂੰ ਤਾਂ ਡਰ ਲੱਗਦਾ ਹੀ। ਹੁਣ ਜਿਹਦਾ ਪੁੱਤ ਗਰਾਊਂਡ 'ਚ ਖੇਡਦਾ ਮਾਰਿਆ ਗਿਆ ਔਰ ਉਹਦੀ ਕੋਈ ਸੁਣਵਾਈ ਵੀ ਨਹੀਂ ਹੋਈ, ਉਹਨਾਂ ਦੇ ਸਰਕਾਰ ਉਹਨਾਂ ਨੂੰ ਸੁਰੱਖਿਅਤ ਮਾਹੌਲ ਨਹੀਂ ਦੇ ਪਾ ਰਹੀ ਹੈ, ਤਾਂ ਫਿਰ ਮਾਪਿਆਂ ਨੂੰ ਤਾਂ ਕਿਤੇ ਨਾ ਕਿਤੇ ਡਰ ਲੱਗਦਾ ਹੀ ਹੈ। ਔਰ ਮਾਪੇ ਕਿਉਂ ਭੇਜਣਗੇ ਉਹਨਾਂ ਨੂੰ ਇੱਦਾਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਗੱਲਬਾਤ ਪੰਜਾਬ ਦੀ ਮਾਂ ਖੇਡ ਕਬੱਡੀ ਦੀ। ਪਿਛਲੇ ਦਿਨਾਂ ਦੇ ਵਿੱਚ ਕਾਫੀ ਘਟਨਾਵਾਂ ਜਿਹੜੀਆਂ ਨੇ ਉਹ ਕਬੱਡੀ ਗਰਾਊਂਡਾਂ ਦੇ ਵਿੱਚ ਵਾਪਰੀਆਂ ਨੇ। ਸੋ ਅੱਜ ਪੰਜਾਬ ਦੀ ਮਾਂ ਖੇਡ ਕਬੱਡੀ ਕਿੱਥੇ ਖੜੀ ਹੈ, ਕੀ ਜਿਹੜੇ ਵਿਚਾਰ ਚਰਚਾ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਵਿਵਾਦ ਛਿੜਦੇ ਨੇ, ਚਾਹੇ ਫਿਰ ਉਹ ਲੱਖਾ ਸਿਧਾਣਾ ਦੇ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਹੋਣ ਉਹ ਹੋਣ, ਚਾਹੇ ਫਿਰ ਉਹਨਾਂ ਦੇ ਰਿਪਲਾਈ, ਚਾਹੇ ਉਹ ਮੰਗੀ ਹੋਵੇ, ਚਾਹੇ ਫਿਰ ਹੋਰ ਕਬੱਡੀ ਖਿਡਾਰੀ ਹੋਣ ਜਿਨ੍ਹਾਂ ਦੇ ਵੱਲੋਂ ਦਿੱਤੇ ਗਏ ਨੇ। ਸੋ ਅੱਜ ਪੂਰੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਮਲਕੀਤ ਸਿੰਘ ਜਿਹੜੇ ਕਬੱਡੀ ਕੋਚ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ।
ਸਰ, ਅੱਜ ਮਾਂ ਖੇਡ ਕਬੱਡੀ ਨੂੰ ਪੰਜਾਬ ਦੀ ਮਾਂ ਏ, ਮਾਂ ਖੇਡ ਹੈ, ਤੇ ਅੱਜ ਮਾਂ ਖੇਡ ਕਬੱਡੀ ਨੂੰ ਕਿੱਥੇ ਖੜਾ ਦੇਖਦੇ ਹੋ ਪੰਜਾਬ ਦੇ ਵਿੱਚ?
ਭਾਅ ਜੀ, ਅੱਜ ਦਾ ਜੇ ਟਾਈਮ ਦੇਖੀਏ ਤਾਂ ਸਾਡੀ ਜਿਹੜੀ ਮਾਂ ਖੇਡ ਕਬੱਡੀ ਦੀ ਆਪਾਂ ਗੱਲ ਕਰ ਰਹੇ ਹਾਂ, ਬਹੁਤ ਮਾੜੇ ਹਾਲਾਤ 'ਚੋਂ ਗੁਜ਼ਰ ਰਹੀ ਹੈ। ਪਿੱਛੇ ਜੇ ਜਿੱਦਾਂ ਹੁਣ ਕਬੱਡੀ 'ਤੇ ਬੜਾ ਪ੍ਰਮੋਟ ਕੀਤਾ ਗਿਆ ਇਹਨੂੰ, ਸਾਡੇ ਬਾਹਰਲੇ ਵੀਰ ਜਿਹੜੇ ਬਾਹਰ ਗਏ ਆ ਉਹਨਾਂ ਨੇ ਬਹੁਤ ਪ੍ਰਮੋਟ ਕੀਤਾ ਔਰ ਕੁਝ ਕੁ ਸਾਲ ਸਾਡੇ ਪਿੱਛੇ ਸਰਕਾਰਾਂ ਨੇ ਵੀ ਇਹਨਾਂ ਨੂੰ ਪੂਰਾ ਸਪੋਰਟ ਕੀਤਾ ਕਿ ਮਾਂ ਖੇਡ ਕਬੱਡੀ ਨੂੰ ਕਿਤੇ ਨਾ ਕਿਤੇ ਅੱਗੇ ਲੈ ਕੇ ਆਈਏ।
ਜੀ।
ਪਰ ਹੁਣ ਅੱਜ ਦਾ ਜਿਹੜਾ ਮਾਹੌਲ ਹੋ ਗਿਆ, ਹਿੰਮਤ ਨਹੀਂ ਪੈਂਦੀ ਵੀਰੇ ਕਿ ਅਸੀਂ ਪਲੇਅਰਾਂ ਨੂੰ ਲਿਜਾ ਕੇ ਗਰਾਊਂਡਾਂ 'ਚ ਖੇਡੀਏ। ਜਿੱਦਾਂ ਹੁਣ ਗਰਾਊਂਡਾਂ 'ਚ ਵੜ ਕੇ ਪਲੇਅਰਾਂ ਨੂੰ ਸ਼ਰੇਆਮ ਗੋਲੀ ਮਾਰੀ ਜਾਂਦੀ ਹੈ ਔਰ ਜਿਹੜੀ ਪੋਲੀਟਿਕਸ ਹਾਵੀ ਹੋ ਗਈ ਹੈ, ਉਹਨੂੰ ਦੇਖ ਕੇ ਬੜਾ ਅਫਸੋਸ ਹੁੰਦਾ ਕਿ ਇਹ ਉਹੀ ਸਾਡਾ ਪੰਜਾਬ ਹੈ ਜਿਹਦੇ 'ਚ ਅਸੀਂ ਆਪਣੇ ਆਜ਼ਾਦੀ ਨਾਲ ਆਪਣੇ ਗਰਾਊਂਡਾਂ 'ਚ ਆਪਣੀ ਮਾਂ ਖੇਡ ਕਬੱਡੀ ਨਹੀਂ ਖੇਡ ਸਕਦੇ।
ਜੀ।
ਅਤੇ ਬੜੇ ਦੁੱਖ ਦੀ ਗੱਲ ਆ ਕਿ ਸਰਕਾਰਾਂ ਵੀ ਇਹਦੇ 'ਤੇ ਧਿਆਨ ਨਹੀਂ ਦੇ ਰਹੀਆਂ ਔਰ ਜਿਹੜੇ ਮਾਵਾਂ ਦੇ ਪੁੱਤ ਚਲੇ ਗਏ ਉਹਨਾਂ ਵਾਸਤੇ ਬੜਾ ਅਫਸੋਸ ਹੈ। ਔਰ ਚਾਹੀਦਾ ਸਰਕਾਰ ਨੂੰ ਕਿ ਸਾਨੂੰ ਇਹੋ ਜਿਹਾ ਮਾਹੌਲ ਦੇਵੇ ਕਿ ਅਸੀਂ ਘੱਟੋ ਘੱਟ ਆਪਣੇ ਗਰਾਊਂਡਾਂ 'ਚ ਆਪਣੇ ਬੱਚਿਆਂ ਨੂੰ ਖੇਡਦਾ ਤਾਂ ਦੇਖ ਸਕੀਏ।
ਸਰ, ਗੱਲ ਕਰੀਏ ਕਿ ਜਿਸ ਹਿਸਾਬ ਦੇ ਨਾਲ ਪਹਿਲਾਂ ਕਹਾਵਤ ਇੱਕ ਆਮ ਜਿਹੜੀ ਆ ਗਰਾਊਂਡਾਂ ਦੇ ਵਿੱਚ ਵੀ ਜਿਹੜੇ ਨੇ ਉਹ ਕਮੈਂਟੇਟਰ ਬੋਲਦੇ ਨੇ ਕਿ ਕਬੱਡੀ ਜਿਹੜੀ ਆ ਉਹ ਸਾਡੇ ਜਿਹੜੇ ਸਪੋਰਟਰ ਤੇ ਪ੍ਰਮੋਟਰ ਸੀਗੇ ਕੱਖਾਂ ਤੋਂ ਲੱਖਾਂ ਦੀ ਲੈ ਗਏ, ਲੱਖਾਂ ਤੋਂ ਕਰੋੜਾਂ ਤੱਕ ਅੱਜ ਇੱਕ ਟੂਰਨਾਮੈਂਟ ਦਾ ਜਿਹੜਾ ਬਜਟ ਆ ਗਿਆ। ਇੱਕ ਇੱਕ ਰੇਡ 'ਤੇ ਜਿਹੜੇ ਨੇ ਉਹ 5-5 6-6 ਰੁਪਈਏ ਲੱਖ ਰੁਪਈਏ ਲੱਗਦੇ ਨੇ, ਲੱਖਾਂ ਦੀਆਂ ਰੇਡਾਂ ਪੈਂਦੀਆਂ, ਲੱਖਾਂ ਦੇ ਜੱਫੇ। ਪਰ ਅੱਜ ਇਸ ਤਰੀਕੇ ਦੇ ਨਾਲ ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਕਬੱਡੀ ਦੇ ਕੀ ਕਾਰਨ ਮੰਨਦੇ?
ਭਾਅ ਜੀ, ਇਹਦੇ 'ਚ ਪੋਲੀਟਿਕਸ ਬਹੁਤ ਹਾਵੀ ਹੋ ਗਈ। ਇੱਕ ਜਿਹੜਾ ਸਭ ਤੋਂ ਵੱਡਾ ਕਾਰਨ ਇਹਦਾ ਮੈਨੂੰ ਲੱਗਦਾ, ਨਸ਼ੇ ਵੀ ਕਿਤੇ ਨਾ ਕਿਤੇ ਸਾਡੀ ਮਾਂ ਖੇਡ ਕਬੱਡੀ 'ਤੇ ਹਾਵੀ ਹੋ ਗਏ। ਪਲੇਅਰ ਸ਼ਰੇਆਮ ਨਸ਼ੇ ਕਰਕੇ ਖੇਡਦੇ ਨੇ ਇਹ ਗਰਾਊਂਡਾਂ 'ਚ। ਪ੍ਰੋਬਲਮ ਇਹੀ ਹੋ ਗਈ ਵੀ ਸਾਨੂੰ ਸਰਕਾਰਾਂ ਵੀ ਸਪੋਰਟ ਨਹੀਂ ਕਰਦੀਆਂ। ਹੁਣ ਠੀਕ ਹੈ, ਸਾਡੇ ਪ੍ਰਮੋਟਰ ਵੀਰਾਂ ਨੇ ਇਹਦੇ 'ਤੇ ਬਹੁਤ ਪੈਸਾ ਲਾਇਆ, ਸਾਡੀ ਗੇਮ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਹੁਣ ਪ੍ਰੋਬਲਮ ਉਹੀ ਆ, ਕਿਤੇ ਨਾ ਕਿਤੇ ਜਿੱਦਾਂ ਗਰਾਊਂਡਾਂ 'ਚ ਵੜ ਕੇ ਪਲੇਅਰਾਂ ਦੇ ਮਰਡਰ ਕੀਤੇ ਜਾ ਰਹੇ ਆ, ਕੋਚਾਂ ਦੇ ਮਰਡਰ ਕੀਤੇ ਜਾ ਰਹੇ ਆ, ਉਹ ਬੜੀ ਅਫਸੋਸ ਦੀ ਗੱਲ ਆ।
ਸਰ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਮਾਂ ਖੇਡ ਕਬੱਡੀ ਨੂੰ ਲੈ ਕੇ ਵਿਵਾਦ ਹੁੰਦਾ ਹੈ, ਲੱਖਾ ਸਿਧਾਣਾ ਤੁਸੀਂ ਉਹ ਦੇਖਿਆ ਹੋਊਗਾ ਇੰਟਰਵਿਊ, ਉਹ ਸ਼ਰੇਆਮ ਕਹਿੰਦੇ ਨੇ ਕਿ ਜਿਹੜੇ ਟੀਕੇ ਨੇ ਉਹ ਲਾਏ ਜਾਂਦੇ ਨੇ, ਮੈਨੂੰ ਇੱਕ ਕਿਸਾਨ ਟੀਕੇ ਦੇ ਕੇ ਗਿਆ ਜਿੱਥੇ ਇੱਕ ਮੋਟਰ 'ਤੇ ਬੈਠ ਕੇ ਜਿਹੜਾ ਇਹਨਾਂ ਨੇ ਟੀਕੇ ਲਾਏ ਨੇ, ਉੱਥੇ ਨਜ਼ਦੀਕ ਕੋਈ ਕਬੱਡੀ ਕੱਪ ਸੀਗਾ। ਫਿਰ ਕਬੱਡੀ ਦੇ ਜਿਹੜੇ ਪਲੇਅਰ ਨੇ ਉਹਨਾਂ ਵੱਲੋਂ ਵੀ ਜਿਹੜਾ ਜਵਾਬ ਦਿੱਤਾ ਜਾਂਦਾ। ਆਖਰ ਜਿਹੜਾ ਇਹ ਵਿਵਾਦ ਰੁਕੂਗਾ ਕਿੱਥੇ ਜਾ ਕੇ?
ਸਰ, ਇਹਦੇ 'ਚ ਦੇਖੋ, ਲੱਖਾ ਸਿਧਾਣਾ ਨੇ ਜੋ ਕਿਹਾ, ਉਹਨਾਂ ਨੇ ਕੁਛ ਦੇਖਿਆ ਹੋਊਗਾ ਇੱਦਾਂ ਜਾਂ ਨਹੀਂ, ਉਸ ਗੱਲ ਦਾ ਮੈਨੂੰ ਨਹੀਂ ਪਤਾ, ਪਰ ਕਿਤੇ ਨਾ ਕਿਤੇ ਨਸ਼ੇ ਹਾਵੀ ਜ਼ਰੂਰ ਹੈ, ਇਹ ਗੱਲ ਮੈਂ ਵੀ ਮੰਨਦਾ। ਮੈਂ ਇੱਕ ਟੂਰਨਾਮੈਂਟ ਕਰਾਇਆ ਸੀਗਾ ਉੱਥੇ, ਐਜ ਏ ਟੈਕਨੀਕਲ ਅਫੀਸ਼ੀਅਲ ਮੈਂ ਕੰਮ ਕੀਤਾ ਉਸ ਗਰਾਊਂਡ 'ਚ। ਉੱਥੇ ਮੈਂ ਗਰਾਊਂਡ ਦੇ ਅੰਦਰ ਵੀ ਸਰਿੰਜਾਂ ਪਈਆਂ ਦੇਖੀਆਂ, ਮੈਂ ਆਪ ਦੇਖੀਆਂ। ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਕਿਹੜੇ ਪਲੇਅਰ ਨੇ ਯੂਜ਼ ਕੀਤਾ ਜਾਂ ਕਿੱਦਾਂ ਕੀਤਾ, ਪਰ ਉੱਥੇ ਬਹੁਤ ਨਾਮੀ ਪਲੇਅਰ ਆਏ ਹੋਏ ਸੀਗੇ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਸੀਗੇ ਉੱਥੇ।
ਹੂੰ
ਪਰ ਹੁਣ ਉਹ ਇਹ ਗੱਲ ਦੀ ਕੋਈ ਗਾਰੰਟੀ ਨਹੀਂ ਵੀ ਕਿਹਨੇ ਯੂਜ਼ ਕੀਤਾ, ਪਰ ਇਹ ਗੱਲ ਹੈ ਕਿਤੇ ਨਾ ਕਿਤੇ ਠੀਕ ਹੈ ਇਹ ਗੱਲ।
ਹੂੰ ਹੂੰ ਜੀ।
ਔਰ ਦੂਸਰੀ ਗੱਲ, ਜਿਹੜੇ ਹੁਣ ਪਲੇਅਰਾਂ ਵੱਲੋਂ ਜਵਾਬ ਦਿੱਤਾ ਗਿਆ, ਨਹੀਂ ਦਿੱਤਾ ਗਿਆ, ਉਹ ਉਸ ਬਾਰੇ ਮੈਂ ਕੁਛ ਨਹੀਂ, ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਆਪ ਕਬੱਡੀ ਨਾਲ ਜੁੜਿਆ, ਇਸ ਕਰਕੇ ਮੈਨੂੰ ਇਹ ਗੱਲ ਠੀਕ ਵੀ ਨਹੀਂ ਲੱਗਦੀ ਕਿ ਮੈਂ ਕਿਸੇ ਪਲੇਅਰ 'ਤੇ ਟਿੱਪਣੀ ਕਰਾਂ।
ਹੂੰ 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 ਪਰ ਸਰ, ਜਿਸ ਤਰੀਕੇ ਦੇ ਨਾਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਬਹੁਤ ਸੁਪਰਸਟਾਰ ਖਿਡਾਰੀ ਸੀਗੇ ਹਨਾ, ਉਹਨਾਂ ਦੀ ਅਚਾਨਕ ਜਿਹੜੀ ਆ ਹਾਰਟ ਅਟੈਕ ਦੇ ਨਾਲ ਮੌਤ ਹੁੰਦੀ ਆ, ਖੇਡ ਤੋਂ ਆਉਂਦੇ ਆ, ਇੱਕੋ ਦਮ ਸੁੱਤੇ ਪਿਆਂ ਦਾ ਪਤਾ ਨਹੀਂ ਲੱਗਦਾ ਕਿ ਸੁੱਤੇ ਪਏ ਰਹਿ ਜਾਂਦੇ ਹਨਾ, ਕਈ ਵਾਕਿਏ ਇੱਦਾਂ ਦੇ ਹੋ ਗਏ ਨੇ, ਉਸ 'ਤੇ ਵੀ ਲੱਖੇ ਸਿਧਾਣੇ ਨੇ ਟਿੱਪਣੀ ਕੀਤੀ ਹੈ, ਕਹਿੰਦੇ ਉਹਨਾਂ ਦਾ ਹੀ ਨਤੀਜਾ ਹੈ।
ਬਿਲਕੁਲ ਭਾਅ ਜੀ, ਕਿਤੇ ਨਾ ਕਿਤੇ ਨਸ਼ਾ ਸਾਨੂੰ ਨੁਕਸਾਨ ਤਾਂ ਕਰਦਾ ਹੀ ਹੈ ਨਾ। ਜਦ ਤੁਸੀਂ ਨਸ਼ਾ ਕਰਕੇ ਖੇਡੋਗੇ, ਉਹ ਤੁਹਾਡੀ ਇੱਕ ਥੋੜ੍ਹੇ ਟਾਈਮ ਲਈ ਤੁਹਾਡੀ ਤਾਕਤ ਹੈ ਜਿਹੜੀ ਉਹਦੇ 'ਚ ਵਾਧਾ ਕਰੂਗਾ, ਉਹ ਤੋਂ ਬਾਅਦ ਉਹ ਨੁਕਸਾਨ ਹੀ ਕਰੂਗਾ, ਤੁਹਾਡੇ ਬੋਡੀ ਆਰਗਨ ਫੇਲ ਹੋ ਜਾਣਗੇ, ਹਾਰਟ ਅਟੈਕ ਦੀ ਪ੍ਰੋਬਲਮ ਉਹਦੇ ਨਾਲ ਹੋ ਸਕਦੀ ਹੈ।
ਹੂੰ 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 ਹੂੰ
ਔਰ ਇਹ ਗੱਲ ਠੀਕ ਹੈ, ਨਸ਼ਾ ਨੁਕਸਾਨ ਜ਼ਰੂਰ ਪਹੁੰਚਾਉਂਦੇ ਆ।
ਹੂੰ
ਔਰ ਦੂਸਰੀ ਗੱਲ ਇਹ ਆ ਜਿਹੜੀ ਸੁੱਤੇ ਪਏ, ਚਲੋ ਹਾਰਟ ਅਟੈਕ ਵਗੈਰਾ ਹੋਰ ਵੀ, ਆਪਾਂ ਇਹ ਨਹੀਂ ਕਹਿੰਦੇ ਵੀ ਸਿਰਫ ਇਹੀ ਵਜ੍ਹਾ ਹੋ ਸਕਦੀ ਹੈ, ਪਰ ਨਸ਼ਾ ਨੁਕਸਾਨ ਤਾਂ ਕਰਦਾ ਹੀ ਹੈ।
ਹੂੰ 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 ਤਾਂ ਸਰ, ਹੁਣ ਜਿੱਦਾਂ ਤੁਸੀਂ ਕਬੱਡੀ ਦੇ ਕੋਚ ਹੋ ਹਨਾ, ਤਾਂ ਨਵੇਂ ਕਿੰਨੇ ਕੁ ਖਿਡਾਰੀ, ਜੇ ਬੱਚਿਆਂ ਦੇ ਵਿੱਚ ਕਿੰਨੀ ਕੁ ਚਾਹਤ ਆ ਕਬੱਡੀ ਨੂੰ ਲੈ ਕੇ?
ਦੇਖੋ ਸਰ, ਬੱਚਿਆਂ ਨੇ ਤਾਂ ਗੇਮ, ਆਪਣੇ ਬੱਚਿਆਂ ਦਾ ਤਾਂ ਨੈਚੁਰਲ ਚੀਜ਼ ਆ ਕਿ ਬੱਚਿਆਂ ਨੇ ਗੇਮ ਖੇਡਣੀ ਆ। ਔਰ ਪਿਛਲੇ ਕਾਫੀ ਸਮਾਂ ਤੋਂ ਸਾਡੀ ਗੇਮ ਵਧੀਆ ਗਰੋ ਕਰ ਰਹੀ ਹੈ ਔਰ ਅਸੀਂ ਇਹਦੇ ਤੋਂ ਉੱਭਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ।
ਹੂੰ ਹੂੰ ਜੀ।
ਬੱਚਿਆਂ 'ਚ ਬਹੁਤ ਜੋਸ਼ ਆ, ਬੱਚੇ ਬਹੁਤ ਵਧੀਆ ਤਰ੍ਹਾਂ ਸਾਡੇ ਕੋਲ ਆਉਂਦੇ ਆ, ਸਾਨੂੰ ਪੁੱਛਦੇ ਆ ਵੀ ਸਰ ਕਿੱਦਾਂ ਅਸੀਂ ਅੱਗੇ ਜਾ ਸਕਦੇ ਹਾਂ ਇਹਦੇ 'ਚ, ਔਰ ਅਸੀਂ ਬੱਚਿਆਂ ਨੂੰ ਇਸ ਮੈਟਰ 'ਚ ਗਾਈਡ ਕਰਦੇ ਹਾਂ।
ਹੂੰ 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 ਸਰ, ਆਪਾਂ ਜੇ ਪਿੱਛੇ ਦੇਖੀਏ ਹਨਾ, ਤਿਆਰੀ ਚੱਲ ਰਹੀ ਆ ਕਿ ਕਿਹੜੀ ਟੀਮ ਦੀ ਤਿਆਰੀ ਚੱਲ ਰਹੀ ਹੈ, ਕਿੱਥੇ ਇਹਨਾਂ ਬੱਚਿਆਂ ਨੇ ਖੇਡਣ ਜਾਣਾ, ਕਿੰਨੇ ਉਮਰ ਦੇ ਵਿੱਚ, ਕੀ ਉਹ ਆ ਸਰ?
ਇਹ ਸਰ ਅੰਡਰ 14 ਕੁੜੀਆਂ ਦੀ ਟੀਮ ਹੈ, ਚੰਡੀਗੜ੍ਹ ਵੱਲੋਂ ਇਹਨਾਂ ਨੇ ਸਕੂਲ ਨੈਸ਼ਨਲ ਜਿਹੜੇ ਟੂਰਨਾਮੈਂਟ ਆ ਉਹ ਖੇਡਣ ਜਾਣਾ, ਆਂਧਰ ਪ੍ਰਦੇਸ਼ 'ਚ ਇਹਨਾਂ ਦਾ ਟੂਰਨਾਮੈਂਟ ਆ।
ਹੂੰ ਜੀ।
ਔਰ ਇਹ ਪਿਛਲੇ ਕਾਫੀ 15 ਕੁ ਦਿਨਾਂ ਤੋਂ ਮੇਰੇ ਕੋਲ ਪ੍ਰੈਕਟਿਸ ਕਰ ਰਹੀਆਂ ਇੱਥੇ ਕੁੜੀਆਂ, ਕਿ ਚੰਡੀਗੜ੍ਹ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਇਹ ਕੈਂਪ ਮੈਨੂੰ ਦਿੱਤਾ ਗਿਆ ਇਹਨਾਂ ਦੀ ਕੋਚਿੰਗ ਵਾਸਤੇ।
ਹੂੰ ਹੂੰ ਤਾਂ ਹੋਰ ਕਿੰਨੇ ਕੁ ਕੈਂਪ ਜਿਹੜੇ ਇੱਦਾਂ ਦੇ ਪੂਰੇ ਪੰਜਾਬ ਦੀ ਗੱਲ ਕਰੀਏ ਜਾਂ ਚੰਡੀਗੜ੍ਹ ਦੀ ਗੱਲ ਕਰੀਏ, ਕਿੰਨੇ ਕੁ ਚੱਲਦੇ ਨੇ, ਕਿ ਸਰਕਾਰ ਜਿਹੜੀ ਹੈ ਜਾਂ ਫਿਰ ਪ੍ਰਸ਼ਾਸਨ ਜਿਹੜਾ ਵਿਭਾਗ ਨੇ ਹਨਾ, ਉਹ ਕਿੰਨੇ ਕੁ ਸੁਹਿਰਦ ਨੇ ਕਿ ਖੇਡਾਂ ਨੂੰ ਉੱਪਰ ਲੈ ਕੇ ਜਾਣ ਵਾਸਤੇ, ਕਬੱਡੀ ਨੂੰ ਉੱਪਰ ਲੈ ਕੇ ਜਾਣ ਵਾਸਤੇ?
ਦੇਖੋ ਜੀ, ਇਹ ਜਿੱਦਾਂ ਹੁਣ ਇਹ ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਦਾ ਕੈਂਪ ਮੇਰੇ ਕੋਲ ਹੈ, ਇੱਦਾਂ ਹੀ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ 'ਚ ਵੀ ਕੈਂਪ ਲੱਗੇ ਹੋਣਗੇ ਔਰ ਪੰਜਾਬ ਦੀਆਂ ਵੀ ਟੀਮਾਂ ਨੇ ਖੇਡਣ ਜਾਣਾ ਔਰ ਅਲੱਗ-ਅਲੱਗ ਏਜ ਗਰੁੱਪ ਦੇ ਵੀ ਹੈ, ਜਿੱਦਾਂ under 19 boys and girls, under 14 boys and girls, under 17 boys and girls, ਇਹ ਸਾਡੇ ਸਕੂਲੀ ਟੂਰਨਾਮੈਂਟ ਹੁੰਦੇ ਆ।
ਜੀ। ਹੂੰ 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 ਜੀ। ਜੀ। ਹੂੰ
ਇਹਦੇ ਤੋਂ ਇਲਾਵਾ ਹੋਰ ਅੱਜ ਕੱਲ੍ਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਇੱਕ ਖੇਲੋ ਇੰਡੀਆ ਦਾ ਜਿਹੜਾ ਕੰਸੈਪਟ ਲਿਆਂਦਾ ਉਹ ਬਹੁਤ ਵਧੀਆ, ਉਹਦੇ ਸਾਡੇ ਯੂਨੀਵਰਸਿਟੀ ਦੇ ਸਕੂਲਾਂ ਦੇ ਪਲੇਅਰ ਵੀ ਖੇਡਦੇ ਆ। ਔਰ ਚੰਡੀਗੜ੍ਹ ਐਜੂਕੇਸ਼ਨ ਡਿਪਾਰਟਮੈਂਟ ਔਰ ਸਪੋਰਟਸ ਡਿਪਾਰਟਮੈਂਟ ਵੱਲੋਂ ਤਾਂ ਇੱਕ ਵਧੀਆ ਬੱਚਿਆਂ ਨੂੰ ਸਕਾਲਰਸ਼ਿਪ ਵੀ ਦਿੱਤੀ ਜਾ ਰਹੀ ਹੈ। ਜਿਹੜੇ ਬੱਚੇ ਦਾ ਵੀ ਮੈਡਲ ਆਉਂਦਾ, ਸਟੇਟ ਲੈਵਲ ਹੋਵੇ ਬੇਸ਼ੱਕ ਨੈਸ਼ਨਲ ਲੈਵਲ ਹੋਵੇ, ਉਹਦੇ ਵਾਸਤੇ ਕਾਫੀ ਕੈਸ਼ ਪ੍ਰਾਈਜ਼ ਵਧੀਆ ਦਿੱਤੇ ਜਾ ਰਹੇ ਔਰ ਬੱਚਿਆਂ ਨੂੰ ਮੋਟੀਵੇਟ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਜਿਹੜੇ ਲੀਗਾਂ ਚਲਾਈਆਂ ਸੀਗੀਆਂ ਹਨ, ਤਾਂ ਪੰਜਾਬ ਸਰਕਾਰ ਕਿੰਨੇ ਕੁ ਐਫਰਟ ਕਰ ਰਹੀ ਹੈ ਖੇਡਾਂ ਨੂੰ ਉੱਪਰ ਚੁੱਕਣ ਲਈ?
ਸਰਕਾਰ ਵੱਲੋਂ ਐਫਰਟ ਕੀਤੇ ਜਾ ਰਹੇ ਆ, ਬੱਚਿਆਂ ਨੂੰ ਵਧੀਆ ਕਿੱਟਾਂ, ਵਧੀਆ ਕੈਸ਼ ਪ੍ਰਾਈਜ਼ ਦਿੱਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਉਹੀ ਮੁੱਦਾ ਜੀ, ਅਸੀਂ ਗਰਾਊਂਡਾਂ 'ਚ ਖੇਡਾਂਗੇ ਕਿੱਦਾਂ? ਇਹਨਾਂ ਚੀਜ਼ਾਂ ਦਾ ਤਾਂ ਤਾਂ ਹੀ ਫਾਇਦਾ ਨਾ ਜੇ ਅਸੀਂ ਗਰਾਊਂਡਾਂ 'ਚ ਸਾਨੂੰ ਵਧੀਆ ਸੁਰੱਖਿਅਤ ਮਾਹੌਲ ਮਿਲੂਗਾ।
ਪਰ ਕੋਚ ਸਾਹਿਬ, ਲੱਗਦਾ ਕਿ ਜੇ ਜਿੱਦਾਂ ਦੇ ਹਾਲਾਤ ਹੁਣ ਬਣ ਗਏ ਨੇ ਹਨਾ, ਜਾਂ ਪਿਛਲੇ ਦਿਨਾਂ ਦੇ ਵਿੱਚ ਜੇ ਮੋਹਾਲੀ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਜਿਹੜੇ ਕਬੱਡੀ ਦੇ ਸੁਹਿਰਦ ਖਿਡਾਰੀ ਸੀਗੇ ਤੇ ਹੁਣ ਪ੍ਰਮੋਟਰ ਸੀਗੇ, ਟੀਮਾਂ ਖਿਡਾਉਂਦੇ ਸੀਗੇ, ਰਾਣਾ ਬਲਾਚੌਰੀਆ, ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ। ਪੰਜਾਬ ਪਿਛਲੇ 2025 ਦੀ ਗੱਲ ਕਰੀਏ ਤਾਂ ਕਈ ਕਬੱਡੀ ਖਿਡਾਰੀਆਂ ਦੀ ਜਿਹੜੀ ਸ਼ਰੇਆਮ ਗੋਲੀ ਮਾਰ ਕੇ ਕਤਲ ਕੀਤਾ ਜਾਂਦਾ। ਹੁਣ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਮੋਗਾ ਦੇ ਵਿੱਚ ਜਿਹੜਾ, ਸੌਰੀ, ਮੋਗਾ ਦੇ ਵਿੱਚ ਜਿਹੜਾ ਭਿੰਡਰ ਕਲਾਂ ਪਿੰਡ ਆ, ਉੱਥੇ ਕਤਲ ਕਰ ਦਿੱਤਾ ਜਾਂਦਾ ਇੱਕ ਨੌਜਵਾਨ ਦਾ ਹਨਾ, ਤੇ ਇੱਕ ਜਗਰਾਉਂ ਦੇ ਪਿੰਡ 'ਚ ਕਬੱਡੀ ਖਿਡਾਰੀ ਗਗਨਦੀਪ ਗਗਨ ਆ, ਉਹਦਾ ਕਤਲ ਕਰ ਦਿੱਤਾ ਜਾਂਦਾ। ਤਾਂ ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਮਾਪੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਵਿਚਾਰ ਹੈਗਾ ਕਿ ਬੱਚਿਆਂ ਨੂੰ ਗਰਾਊਂਡ ਤੱਕ ਨਾ ਜਾਣ ਦਈਏ।
ਬਿਲਕੁਲ ਸਰ, ਮਾਪਿਆਂ ਨੂੰ ਤਾਂ ਡਰ ਲੱਗਦਾ ਹੀ। ਹੁਣ ਜਿਹਦਾ ਪੁੱਤ ਗਰਾਊਂਡ 'ਚ ਖੇਡਦਾ ਮਾਰਿਆ ਗਿਆ ਔਰ ਉਹਦੀ ਕੋਈ ਸੁਣਵਾਈ ਵੀ ਨਹੀਂ ਹੋਈ, ਉਹਨਾਂ ਦੇ ਸਰਕਾਰ ਉਹਨਾਂ ਨੂੰ ਸੁਰੱਖਿਅਤ ਮਾਹੌਲ ਨਹੀਂ ਦੇ ਪਾ ਰਹੀ ਹੈ, ਤਾਂ ਫਿਰ ਮਾਪਿਆਂ ਨੂੰ ਤਾਂ ਕਿਤੇ ਨਾ ਕਿਤੇ ਡਰ ਲੱਗਦਾ ਹੀ ਹੈ।
ਹੂੰ ਹੂੰ ਹੂੰ
ਔਰ ਮਾਪੇ ਕਿਉਂ ਭੇਜਣਗੇ ਉਹਨਾਂ ਨੂੰ ਇੱਦਾਂ?
ਹੂੰ
ਔਰ ਜੋ ਵਧੀਆ ਖਿਲਾੜੀ, ਚੰਗੇ ਖਿਲਾੜੀ ਆ, ਉਹਨਾਂ ਨਾਲ ਇੱਦਾਂ ਹੋ ਜੇ ਤਾਂ ਬਹੁਤ ਅਫਸੋਸ ਦੀ ਗੱਲ ਆ। ਔਰ ਸਾਡੀ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਸੁਰੱਖਿਆ ਉਪਲਬਧ ਕਰਾਵੇ।
ਹੂੰ ਹੂੰ ਤਾਂ ਕਬੱਡੀ ਦੇ ਵਿੱਚ ਗੱਲ ਕਰੀਏ ਤਾਂ ਹੁਣ ਕੁੜੀਆਂ ਵੀ ਜਿਹੜੀਆਂ ਆਪਾਂ ਜੇ ਗੱਲ ਕਰੀਏ ਕਿ ਕਾਫੀ ਖੇਡਦੀਆਂ ਹੋਈਆਂ ਨਜ਼ਰ ਆਉਂਦੀਆਂ, ਇੱਥੇ ਵੀ ਅਸੀਂ ਬੱਚੀਆਂ ਖੇਡਦੀਆਂ ਨਜ਼ਰ ਦੇਖ ਸਕਦੇ ਹਾਂ। ਤਾਂ ਕਿੰਨੀਆਂ ਕੁ ਬੱਚੀਆਂ ਜਿਹੜੀਆਂ ਉਤਸ਼ਾਹਿਤ ਹੁੰਦੀਆਂ ਨੇ, ਕਿੰਨੀਆਂ ਕੁ ਉਤਸ਼ਾਹ ਹੈਗਾ ਕਬੱਡੀ ਖੇਡਣ ਦਾ?
ਨਹੀਂ, ਬੱਚੀਆਂ ਬਹੁਤ ਅੱਗੇ ਜਾ ਰਹੀਆਂ। ਸਾਡੇ ਹੁਣ ਇੰਟਰਨੈਸ਼ਨਲ ਲੈਵਲ ਤੱਕ ਬੱਚੀਆਂ ਮੈਡਲ ਲੈ ਕੇ ਆ ਰਹੀਆਂ।
ਹੂੰ
ਸਾਡੀ ਜਿਹੜੀ ਇੰਡੀਆ ਦੀ ਟੀਮ ਆ ਕਬੱਡੀ, ਪਿੱਛੇ ਵਰਲਡ ਕੱਪ ਵੀ ਜਿੱਤੀ ਹੈ।
ਹੂੰ ਹੂੰ
ਔਰ ਬੱਚੀਆਂ ਸਾਡੀਆਂ ਬਹੁਤ ਅੱਗੇ ਜਾ ਰਹੀਆਂ, ਬਹੁਤ ਮਤਲਬ ਉਤਸ਼ਾਹ ਬੱਚਿਆਂ 'ਚ।
ਹੂੰ
ਔਰ ਸਾਡੀ ਸਰਕਾਰਾਂ ਵੀ ਕੋਸ਼ਿਸ਼ ਕਰ ਰਹੀਆਂ ਕਿ ਬੱਚਿਆਂ ਨੂੰ ਅੱਗੇ ਨਾ ਕਿਤੇ ਨਾ ਕਿਤੇ ਗੇਮਾਂ 'ਚ ਲੈ ਕੇ ਜਾਈਏ।
ਹੂੰ। ਤਾਂ ਜਿਹੜੀ ਕਬੱਡੀ ਆਪਾਂ ਦੇਖਦੇ ਹਾਂ ਨਾ, ਜ਼ੋਰ ਦੀ ਖੇਡ ਆ ਹਨਾ, ਇੱਕ ਕਹਿ ਦਈਏ ਕਿ ਕਬੱਡੀ ਦੇ ਵਿੱਚ ਲੱਗਦਾ ਹੀ ਇਕੱਲਾ ਜ਼ੋਰ ਆ, ਜ਼ੋਰ ਦੇ ਸਿਰ 'ਤੇ ਜਿਹੜੀ ਕਬੱਡੀ ਖੇਡੀ ਜਾਂਦੀ ਹੈ ਹਨ, ਜਾਂ ਫਿਰ ਫੁਰਤੀ ਦੇ ਸਿਰ 'ਤੇ ਹਨਾ। ਬੱਚਿਆਂ ਦੇ ਵਿੱਚ, ਕੁੜੀਆਂ ਦੇ ਵਿੱਚ ਫਿਰ ਉਹ ਫੁਰਤੀ ਤੇ ਜ਼ੋਰ ਕਿਵੇਂ ਭਰਦੇ ਆ?
ਨਹੀਂ, ਇਹ ਵੀ ਗਲਤ ਮਿੱਥ ਆ ਕਿ ਇਕੱਲੀ ਜ਼ੋਰ ਦੇ ਸਿਰ 'ਤੇ ਹੀ ਖੇਡੀ ਜਾਂਦੇ।
ਹੂੰ ਹੂੰ ਹੂੰ
ਜਿਵੇਂ ਹੁਣ ਆ ਪਿੱਛੇ ਮੇਰੇ ਕੈਂਪ ਚੱਲ ਰਿਹਾ ਹੈ, ਨੈਸ਼ਨਲ ਸਟਾਈਲ ਕਬੱਡੀ ਆ ਜਿਹੜੀ, ਇਹਦੇ 'ਚ ਤਾਂ ਟੈਕਨੀਕ ਬਹੁਤ ਜ਼ਰੂਰੀ ਹੈ।
ਹੂੰ ਹੂੰ ਫੁਰਤੀ।
ਫੁਰਤੀ, ਟੈਕਨੀਕ, ਸਾਰੀਆਂ ਚੀਜ਼ਾਂ ਮੈਟਰ ਕਰਦੀਆਂ, ਇਕੱਲਾ ਜ਼ੋਰ ਨਹੀਂ ਚੱਲਦਾ।
ਹੂੰ ਜੀ।
ਜ਼ੋਰ ਆਪਣੇ ਜਿਹੜੇ ਸਰਕਲ ਸਟਾਈਲ ਉਹਦੇ 'ਚ ਕਿਤੇ ਕਿਸੇ ਹੱਦ ਤੱਕ ਜ਼ੋਰ ਚੱਲਦਾ ਔਰ ਉਹਦੇ 'ਚ ਵੀ ਕਿਤੇ ਨਾ ਕਿਤੇ ਟੈਕਨੀਕ ਚੱਲਦੀ ਹੈ।
ਹੂੰ ਹੂੰ ਸਰਕਲ ਸਟਾਈਲ। ਹੂੰ ਹੂੰ
ਔਰ ਬੱਚੇ ਜਿਹੜੇ ਥੋੜ੍ਹੇ ਕਾਫੀ ਉਤਸ਼ਾਹਿਤ ਆ ਇਸ ਚੀਜ਼ ਨੂੰ ਲੈ ਕੇ ਕਿ ਉਹ ਬੱਚਿਆਂ ਨੂੰ ਅੱਜ ਕੱਲ੍ਹ ਕੈਸ਼ ਪ੍ਰਾਈਜ਼ ਦਿੱਤੇ ਜਾ ਰਹੇ ਆ, ਪੈਸਾ ਬਹੁਤ ਹੈ ਅਤੇ ਬੱਚੇ ਸਾਡੇ ਚਾਹੁੰਦੇ ਆ ਵੀ ਸਾਨੂੰ ਅੱਗੇ ਲੈ ਕੇ ਜਾਇਆ ਜਾਏ, ਸਾਨੂੰ ਕੋਈ ਨਾ ਕੋਈ ਗਾਈਡ ਕੀਤਾ ਜਾਏ ਕਿਸੇ ਲੈਵਲ 'ਤੇ।
ਹੂੰ ਹੂੰ ਜੀ, ਤਾਂ ਹੁਣ ਅੱਗੇ ਦੇ ਕੀ ਪਲਾਨ ਨੇ ਕਬੱਡੀ ਨੂੰ ਲੈ ਕੇ?
ਅੱਗੇ ਸਰ ਮੈਂ ਤਾਂ ਇਹ ਕੈਂਪ ਚੱਲ ਰਿਹਾ ਮੇਰੇ, ਤਾਂ ਹੁਣ ਨੈਸ਼ਨਲ ਟੀਮ ਲੈ ਕੇ ਜਾਣੀ ਆ ਮੈਂ, ਇਹਦੀ ਤਿਆਰੀ ਚੱਲ ਰਹੀ ਹੈ ਵਧੀਆ।
ਹੂੰ
ਅੱਗੇ ਦੇਖਦੇ ਹਾਂ ਬੱਚਿਆਂ ਦੀ ਕੀ ਪਰਫੋਰਮੈਂਸ ਆਉਂਦੀ ਹੈ ਇਹਦੇ ਬਾਰੇ, ਹੋਰ ਤਾਂ ਕੋਈ।
ਹੂੰ ਜੀ। ਸੋ ਸਾਡੇ ਨਾਲ ਕਬੱਡੀ ਕੋਚ ਜਿਹੜੇ ਮਲਕੀਤ ਸਿੰਘ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਆਖਰ ਕਬੱਡੀ ਦਿਨ ਬ ਦਿਨ ਸਤਰ ਥੱਲੇ ਜਾਣ ਦਾ, ਕਿਉਂਕਿ ਪਹਿਲਾਂ ਕਬੱਡੀ ਕੱਖਾਂ ਤੋਂ ਲੱਖਾਂ ਦੀ ਵੀ ਹੋ ਗਈ ਸੀ, ਕਰੋੜਾਂ ਦੀ ਵੀ ਹੋ ਗਈ ਸੀ, ਪਰ ਹੁਣ ਫੇਰ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਘਟਦੀਆਂ ਨੇ ਤਾਂ ਕਬੱਡੀ ਦਾ ਮਿਆਰ ਜਿਹੜਾ ਥੋੜ੍ਹਾ ਥੱਲੇ ਆਇਆ। ਫੈਡਰੇਸ਼ਨਾਂ ਨੇ ਕਬੱਡੀ ਕਰਵਾਉਣੀ ਮਨ੍ਹਾ ਕਰ ਦਿੱਤੀ ਹੈ ਕਿ ਅਸੀਂ ਜਿਹੜੇ ਕੱਪ ਨੇ ਉਹ ਨਹੀਂ ਕਰਵਾਵਾਂਗੇ। ਸੋ ਇਸ ਦੇ ਉੱਤੇ ਜਿਹੜੀ ਸਾਰੀ ਵਿਚਾਰ ਚਰਚਾ ਹੋਈ ਹੈ, ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।